ਬਈ ਮਿੱਤਰੋ, ਜਿੰਨੇ ਵੀ ਵੀਡੀਓ ਦੇਖ ਰਹੇ ਨੇ ਸਾਰੇ, ਇੱਕ ਜਿਹੜੇ ਖਾਸ ਕਰ ਸੰਗਰੂਰ ਸ਼ਹਿਰ ਤੋਂ ਨੇ, ਬਾਈ ਹੋਰਾਂ ਨੇ ਵੀਰੇ ਪਟਿਆਲਾ ਬਾਈਪਾਸ ਰੋਡ ਆ ਚੱਲਦਾ, ਇੱਥੇ ਸਟਰੀਟ ਵਾਕ ਦੇ ਨਾਮ ਤੇ ਬਾਈ ਨੇ ਫੂਡ ਦਾ ਕੰਮ ਤੋਰਿਆ ਬਾਈ। ਤੇ ਅੱਜ ਆਪਾਂ ਇੱਥੇ ਆਇਆ, ਇੱਥੇ ਬਈ ਚੀਜ਼ ਮੈਂ ਪਹਿਲਾਂ ਖਾਧੀ ਸੀਗੀ। ਆਪਾਂ ਇੱਥੇ ਕੋਲ ਇੱਕ ਪ੍ਰਮੋਸ਼ਨ ਕਰਨ ਸਾਹਮਣੇ ਗੱਡੀਆਂ ਦੀ, ਇੱਥੇ ਬਾਈ ਆਰਡਰ ਕੀਤਾ ਆਪਾਂ ਨੇ, ਕਾਫੀ ਮੰਗਾਈ ਤੇ ਇੱਕ ਬਰਗਰ ਬਾਈ ਖਾ ਕੇ ਚੀਜ਼ ਘੈਂਟ ਲੱਗੀ, ਠੀਕ ਹੈ। ਮੈਂ ਸੋਚਿਆ ਯਾਰ ਚਲੋ ਹਨਾ ਇਹਨਾਂ ਦੀ ਲੋਕਲ ਚੀਜ਼ ਹੈ, ਕੰਮ ਵਧੀਆ ਵੀ ਸਾਰਿਆਂ ਨੂੰ ਦਿਖਾ ਦਈਏ। ਕਈ ਵਾਰ ਸੰਗਰੂਰ ਸ਼ਹਿਰ ਦੇ ਵਿੱਚ ਪਤਾ ਨਹੀਂ ਹੁੰਦਾ ਜਾਂ ਜਿਹੜੇ ਸੰਗਰੂਰ ਦੇ ਆਲੇ ਦੁਆਲੇ ਨੇ। ਤੇ ਰੇਟ ਵੀ ਇਹਨਾਂ ਦੇ ਯਾਰ ਬਹੁਤ ਹੀ ਜਾਇਜ਼ ਨੇ, ਕੋਈ ਜ਼ਿਆਦਾ ਮਹਿੰਗਾ ਕੰਮ ਨਹੀਂ, ਕੁਆਲਿਟੀ ਵਧੀਆ। ਅੰਦਰ ਚੱਲਦੇ ਆ, ਤੁਹਾਨੂੰ ਬਾਈ ਨਾਲ ਮਿਲਾਉਂਦੇ ਆ। Street walk, Patiala bypass road, Sangrur. ਜੋ ਤੁਸੀਂ ਨਾਨਕੇ ਵਾਲੇ ਚੌਂਕ ਤੋਂ ਪਟਿਆਲੇ ਨੂੰ ਜਾਓਗੇ ਨਾ, ਤਾਂ ਖੱਬੇ ਹੱਥ ਤੁਹਾਨੂੰ ਇਹ ਦੇਖਣ ਨੂੰ ਮਿਲ ਜੂਗਾ ਰੈਸਟੋਰੈਂਟ। ਆਜੋ ਜੀ ਅੰਦਰਲੇ ਪਾਸੇ, ਆਪਾਂ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਲਓ ਜੀ, ਤੁਸੀਂ ਬਈ ਇੰਟੀਰੀਅਰ ਕੰਡੀਸ਼ਨ ਚੈੱਕ ਕਰੋ। ਆਜੋ ਜੀ ਅੰਦਰਲੇ ਪਾਸੇ ਆ ਕੇ ਸਾਰਿਆਂ ਨੂੰ ਦਿਖਾ ਦਿਓ ਇੱਕ ਵਾਰੀ। ਬਈ ਸੀਟਿੰਗ ਦਾ ਤਾਂ ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, ਇੱਕ ਵਾਰੀ ਵੀਰੇ ਮਾਈਕ ਲਾ ਲਓ ਪਹਿਲਾਂ ਸਾਰਿਆਂ ਨੂੰ। ਦੇਖੋ ਮੈਂ ਤੁਹਾਡੇ ਲਈ ਵੀ ਐਂ ਆ ਗਿਆ ਬਿਨਾਂ ਦੱਸੇ, ਉਹਦੇ ਲਈ ਸੌਰੀ ਪਹਿਲਾਂ ਤਾਂ।
ਕੋਈ ਨਹੀਂ ਵੀਰੇ, ਕੋਈ ਨਹੀਂ।
ਤੁਹਾਡਾ ਯਾਰ ਕੰਮ ਮੈਨੂੰ ਵਧੀਆ ਲੱਗਿਆ।
Thank you so much.
ਠੀਕ ਹੈ, ਇੱਕ ਵਾਰੀ ਆਪਦੇ ਦੱਸ ਦਿਓ ਵੀ ਆਪਣਾ ਪਹਿਲਾਂ ਤਾਂ ਐਡਰੈਸ ਕਿੱਥੇ ਪੈਂਦਾ ਹੈਗਾ ਸੰਗਰੂਰ ਸ਼ਹਿਰ ਦੇ ਵਿੱਚ। ਵੈਸੇ ਮੈंने ਸਾਰਿਆਂ ਨੂੰ ਦੱਸਤਾ।
ਆਪਣਾ ਵੀਰੇ ਐਡਰੈਸ ਹੈਗਾ ਗਾ classic, opposite side Bagga complex near.
Okay, ਜਿਹੜਾ ਉਰੇ ਸੰਗਰੂਰ ਦੇ ਵਿੱਚ ਕਲਾਸਿਕ ਹੋਟਲ ਆ ਹਨਾ, ਮਸ਼ਹੂਰ ਹੈ, ਉਹਦੇ ਆਪੋਜ਼ਿਟ ਹੈ ਬਾਈ ਇਹ, ਉਲਟ ਸਾਈਡ ਤੇ।
ਹਾਂਜੀ ਹਾਂਜੀ,
ਮੈਂ ਦੁਬਾਰਾ ਫੇਰ ਕਹਿੰਦਾ, ਨਾਨਕ ਵਾਲੇ ਚੌਂਦੇ ਤੋਂ ਪਟਿਆਲੇ ਨੂੰ ਜਾਂਦੇ ਆ ਹਨਾ।
ਹਾਂਜੀ ਹਾਂਜੀ, ਪਟਿਆਲੇ ਨੂੰ ਜਾਂਦੇ ਆ ਜਦੋਂ, ਕਲਾਸਿਕ ਦੀ ਆਪੋਜ਼ਿਟ ਸਾਈਡ ਤੇ ਆ, ਨੀਅਰ ਬੱਗਾ ਕੰਪਲੈਕਸ ਹੈ ਜੀ, ਸਟਰੀਟ ਵਾਕ ਨਾਮ ਹੈ।
ਹਾਂਜੀ, ਤੇ ਬਈ ਐਟਮਾਂ ਮੁੱਕਦੀ ਗੱਲ ਖਾਣ ਦਾ ਸਮਾਨ ਆਇਆ ਦਾ ਕਹਿੰਦਾ। ਕੁਆਲਿਟੀ ਦਾ ਚਲੋ ਮੈਂ ਤੁਹਾਡੀ ਦੇਖ ਲਈ, ਕਾਫੀ ਤੇ ਬਰਗਰ ਉਹ ਮੈंने ਖਾ ਲਏ, ਠੀਕ ਹੈ, ਘੈਂਟ ਸੀ ਪੂਰੇ।
ਹਾਂਜੀ, ਹਾਂਜੀ
ਤੇ ਐਟਮਾਂ ਦੱਸੋ ਆਪਣੇ ਕੋਲ ਉਰੇ ਕੀ ਕੀ ਮਿਲ ਜਾਣਗੇ, ਤੇ ਸੰਗਰੂਰ ਸ਼ਹਿਰ ਦੇ ਵਿੱਚ ਡਿਲੀਵਰੀ ਦੀ ਹੈਗੀ ਆਪਸ਼ਨ?
ਹਾਂਜੀ ਹਾਂਜੀ, ਸੰਗਰੂਰ, ਹਾਂਜੀ ਹਾਂਜੀ ਹਾਂਜੀ, ਸੰਗਰੂਰ ਦੇ ਥੋੜਾ ਮੋਟਾ ਆਊਟਰ ਵੀ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਰ ਦਿੰਦੇ।
ਸੰਗਰੂਰ ਸ਼ਹਿਰ ਚ ਕਰ ਦੋਗੇ? ਓਕੇ, ਲਓ ਜੀ ਸੰਗਰੂਰ ਸ਼ਹਿਰ ਵਾਲਿਓ ਖੁਸ਼ਖਬਰੀ ਆ, ਠੰਡ ਦੇ ਮੌਸਮ ਵਿੱਚ ਘਰੇ ਬੈਠੇ ਹੁੰਦੇ ਹੋ ਤੇ ਰੇਟ ਵੀ ਚਲੋ ਆਪਾਂ ਦੱਸ ਰਾਂਗੇ। ਸਭ ਤੋਂ ਪਹਿਲਾਂ ਵੀਰੇ ਐਟਮਾਂ ਦੱਸ ਦੇ ਸਾਰਿਆਂ ਨੂੰ, ਆ ਜਿੰਨੇ ਵੀ ਮੈਨੂ ਦੇ ਵਿੱਚ ਸਭ ਕੁਝ ਮਿਲ ਜੂ।
ਸਭ ਸਭ ਕੁਝ ਵੀਰੇ, ਸਭ ਕੁਝ।
ਦੇਖ ਲਓ ਬਾਈ ਜੀ, ਉਹਨਾਂ ਨੂੰ ਨਾ ਨਾ ਕਰਦੇ ਮੇਰੇ ਹਿਸਾਬ ਦੇ ਨਾਲ ਪੰਜਾਹ ਪਲੱਸ ਆਈਟਮਾਂ ਹੋਣੀਆਂ, ਸਾਰੀਆਂ ਹੀ ਅਵੇਲੇਬਲ ਹੈ।
ਹਾਂਜੀ ਹਾਂਜੀ, ਸਭ ਕੁਝ ਸਭ ਕੁਝ ਅਵੇਲੇਬਲ ਹੋਣਗੇ।
ਤੇ ਲਓ ਜੀ ਕਰੋ ਚੈੱਕ, ਤੁਹਾਨੂੰ ਇੱਥੇ ਬਾਈ ਡਰਿੰਕ ਮਿਲ ਜਾਣਗੇ ਅਲੱਗ-ਅਲੱਗ, ਸ਼ੇਕ ਮਿਲ ਜਾਣਗੇ, ਕਾਫੀ ਵੀ ਚਾਰ ਪੰਜ ਤਰ੍ਹਾਂ ਦੀ ਹਨਾ ਵੀਰੇ, ਤੇ ਪੀਜ਼ਾ ਵੀ ਚਾਰ ਪੰਜ ਤਰ੍ਹਾਂ ਦਾ ਹੈ, ਠੀਕ ਹੈ।
ਹਾਂਜੀ,
ਤੇ ਇਹ ਕੀ ਚੀਜ਼ ਆ ਗਈ ਬਾਈ?
ਬਰਾਊਨੀ ਆ ਗਈ ਵੀਰੇ।
ਇਹ ਕੀ ਆਈਸਕ੍ਰੀਮ ਦਾ ਕੁਝ ਹੁੰਦਾ ਹੈਗਾ?
ਨਹੀਂ ਵੀਰੇ, ਚਾਕਲੇਟ ਟਾਈਪ ਬਰਾਊਨੀ ਹੁੰਦੀਆਂ ਨੇ, ਰੈੱਡ ਵੈਲਵਟ ਜਿੱਦਾਂ ਕੇਕ ਟਾਈਪ ਹੁੰਦੀ ਹੈ, ਬਰਾਊਨੀਜ਼ ਹੁੰਦੀ ਹੈ ਵੀਰੇ।
ਓਕੇ, ਚਲੋ ਇਹ ਚੀਜ਼ ਮੈਂ ਬਾਈ ਪਹਿਲੀ ਵਾਰ ਸੁਣ ਰਿਹਾ, ਠੀਕ ਹੈ, ਮੈਨੂੰ ਪਤਾ ਨਹੀਂ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਐਕਸਟਰਾ ਦੇ ਵਿੱਚ ਵੀ ਬਹੁਤ ਕੁਝ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਹੋਮ ਡਿਲੀਵਰੀ ਫ੍ਰੀ ਹੈ ਜੇ ਬੰਦਾ ਦੋ ਸੌ ਰੁਪਏ ਦਾ ਆਰਡਰ ਕਰਦਾ ਆਪਣੇ ਕੋਲੋਂ,
ਹਾਂਜੀ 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 ਹਾਂਜੀ, ਹੋਮ ਡਿਲੀਵਰੀ ਫ੍ਰੀ ਹੈ ਜੀ।
ਠੀਕ ਹੈ ਹਨਾ। ਸੰਗਰੂਰ ਥੋੜਾ ਜਿਹਾ ਮਤਲਬ ਉਰਾਂ ਪਰਾਂ ਕਰ ਲਓਗੇ?
ਕੋਈ ਦਿੱਕਤ ਨਹੀਂ ਜੀ, ਉਰਾ ਪਰਾਂ ਹੋ ਜਾਂਦਾ ਜੀ, ਕੋਈ ਨਹੀਂ, ਆਊਟਰ ਵੀ ਚੱਲ ਜਾਂਦਾ ਜੀ।
ਆਊਟਰ ਵੀ ਚੱਲ ਜਾਂਦਾ।
ਹਾਂ, ਬਾਕੀ ਜ਼ਰੂਰੀ ਨਹੀਂ ਹੈਗਾ ਜੀ ਦੋ ਸੌ ਦਾ ਹੀ ਆਰਡਰ ਹੋਵੇ, ਥੋੜਾ ਮੋਟਾ ਥੱਲੇ ਥੁੱਲੇ ਹੋ ਜਾਂਦਾ ਉੱਤੇ, ਕੋਈ ਦਿੱਕਤ ਤਾਂ ਵੀ ਕਰ ਦਿੰਦੇ ਹਾਂ ਜੀ।
ਲਓ ਜੀ, ਹੋਮ ਤਾਂ ਵੀ ਕਰ ਦਾਂਗੇ। ਤੇ ਬਾਈ ਬਾਈ ਨੇਚਰ ਵਧੀਆ ਸੀਗਾ। ਸੀਟਿੰਗ ਪਲਾਨ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹੈ ਬਾਈ, ਤੇ ਬਹਿ ਕੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਖਾਸ ਕਰ ਉਰੇ ਆ ਸਕਦੇ ਹੋ ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ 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 ਹਾਂਜੀ।
ਤੇ ਬਾਈ ਮੇਨ ਚੀਜ਼ ਆਂਦਾ, ਕਹਿੰਦਾ ਬਾਈ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ,
ਕੁਆਲਿਟੀ ਨਾਲ ਵੀਰੇ ਕੋਈ ਕੰਪਰੋਮਾਈਜ਼ ਨਹੀਂ ਹੋਊਗੀ, ਕੁਆਲਿਟੀ ਤੇ ਕੁਆਂਟੀਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ ਆਪਣੇ, ਵਧੀਆ ਜੀ।
ਵਧੀਆ, ਪਰ ਪੈਸੇ ਨਹੀਂ ਵਧੀਆ ਲੈਣੇ,
<laughs> ਕੋਈ ਦਿੱਕਤ ਨਹੀਂ ਜੀ। ਹਾਂਜੀ, ਪੈਸੇ ਰੀਜ਼ਨੇਬਲ ਹੋਣਗੇ ਜੀ ਪ੍ਰਾਈਸਿਸ, ਤੁਸੀਂ ਟਰਾਈ ਕਰ ਸਕਦੇ ਹੋ ਕਿਤੇ ਮਰਜ਼ੀ ਤੁਸੀਂ ਪਹਿਲਾਂ ਫਿਰ ਆਪ।
ਪੈਸੇ ਜਾਇਜ਼ ਹੋਣਗੇ, ਠੀਕ ਹੈ। ਤੇ ਮੈਂ ਇੱਕ ਗੱਲ ਕਹਿ ਦਿੰਦਾ, ਜੇ ਤੁਸੀਂ ਸੰਗਰੂਰ ਸ਼ਹਿਰ ਤੋਂ ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਨੇ, ਇੱਕ ਵਾਰੀ ਟਰਾਈ ਕਰ ਲਓ। ਮੈਂ ਤਾਂ ਕਹਿੰਦਾ ਟਰਾਈ ਕਰੋ ਹਨਾ ਆ ਕੇ ਉਰੇ ਇੱਕ ਵਾਰੀ, ਤੇ ਇੱਕ ਵਾਰੀ ਵਿਜ਼ਿਟ ਕਰ ਲਿਓ, ਤੁਹਾਨੂੰ ਪਤਾ ਲੱਗ ਜੂ ਕੁਆਲਿਟੀ ਦਾ ਤੇ ਰੇਟ ਦਾ, ਠੀਕ ਹੈ।
ਹਾਂਜੀ ਹਾਂਜੀ, ਇੱਕ ਵਾਰੀ ਵਿਜ਼ਿਟ ਕਰੋ ਜੀ।
ਬਾਕੀ ਜੇ ਕਿਸੇ ਨੇ ਆਰਡਰ ਕਰਨਾ ਮੇਰੇ ਵੀਰ ਨੇ, ਸਕਰੀਨ ਤੇ ਨੰਬਰ ਦੇ ਨਾਲ ਵਿਦ ਐਡਰੈਸ ਤੁਹਾਨੂੰ ਸਕਰੀਨ ਦੇ ਉੱਪਰ ਚੱਲ ਰਿਹਾ। ਫੂਡ ਦਾ ਜਿਹੜਾ ਮੈਨੂ ਹੈ, ਇਹ ਮੈਂ ਸਾਈਡ ਤੇ ਫੋਟੋ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਅਪਲੋਡ ਕਰ ਦੂੰਗਾ। ਤੁਸੀਂ ਬਾਈ ਜੇ ਕਿਸੇ ਨੇ ਮੰਨ ਕੇ ਚਲੋ ਆਪਣਾ ਮੈਨੂ ਦੇਖਣਾ ਵੀ ਹੈ, ਇਹ ਕਿਵੇਂ ਚੈੱਕ ਕਰ ਸਕਦਾ ਬੰਦਾ?
ਹਾਂਜੀ ਵੀਰੇ, ਆਪਣਾ ਗੂਗਲ ਦੇ ਉੱਤੇ ਸਟਰੀਟ ਵਾਕ ਦੇ ਨਾਂ ਦੇ ਉੱਤੇ ਮੈਪ ਦੇ ਉੱਤੇ ਤੁਸੀਂ ਸਰਚ ਕਰ ਸਕਦੇ ਹੋ, ਉਹਦੇ ਉੱਤੇ ਮੈਨਿਊ ਪਾਇਆ ਵੀ ਹੋਇਆ ਆ।
ਵੀ ਜੇ ਉਹਦੇ ਨਾਲ ਇੱਕ ਚੀਜ਼ ਵਧੀਆ ਹੋ ਜੇ, ਜਿਵੇਂ ਮੰਨ ਕੇ ਚੱਲੋ ਬਾਈ ਆਪਣਾ ਕੋਈ ਸਕਰੀਨ ਤੇ ਨੰਬਰ ਚੱਲੇ ਰਿਹਾ, ਕਿਸੇ ਨੇ ਆਰਡਰ ਕਰਨਾ, ਜਦੋਂ ਉਹ ਬੰਦਾ ਆਪਾਂ ਨੂੰ WhatsApp ਤੇ ਮੈਸੇਜ ਕਰੂਗਾ ਤਾਂ ਉਹਦੇ ਕੋਲ ਲਿਸਟ ਪਹੁੰਚ ਜੂਗੀ, ਪਹੁੰਚ ਜੂਗੀ।
ਹਾਂਜੀ ਹਾਂਜੀ ਹਾਂਜੀ, ਉਹਨੂੰ ਲਿਸਟ ਜੀ ਪਹੁੰਚ ਜੂਗੀ। ਹਾਂਜੀ ਹਾਂਜੀ,
ਠੀਕ ਆ। ਲਓ ਜੀ, ਆਹ ਚੀਜ਼ ਵੀ ਵਧੀਆ ਹੋ ਗਈ, ਲਿਸਟ ਵਿਦ ਪ੍ਰਾਈਸ ਹੋ ਗਈ ਹਨਾ, ਲਿਸਟ ਵਿਦ ਪ੍ਰਾਈਸ।
ਵਿਦ ਪ੍ਰਾਈਸ ਹੋਏਗੀ।
ਆਹ ਨੰਬਰ ਜਿਹੜਾ ਚੱਲ ਰਿਹਾ ਤੇ ਮੈਸੇਜ ਕਰ ਦਿਓ WhatsApp ਤੇ, ਤੁਹਾਡੇ ਕੋਲ ਆਟੋਮੈਟਿਕ ਜਿੰਨਾ ਬਾਈਆਂ ਹੋਰਾਂ ਕੋਲ ਸਮਾਨ ਹੈ, ਲਿਸਟ ਵਿਦ ਪ੍ਰਾਈਸ ਸਾਰਾ ਕੁਝ ਆ ਜਾਊਗਾ, ਘਰੇ ਬਹਿ ਕੇ ਵੀ ਆਰਡਰ ਕਰ ਸਕਦੇ ਹੋ। ਲਓ ਵੀ ਦੋਸਤੋ, ਦੱਸਤਾ ਕਿੱਥੇ ਕੁਝ ਪੈਂਦਾ ਤੇ ਬਾਈ ਦੀਆਂ ਆਈਟਮਾਂ ਵੀ ਫਾਸਟ ਫੂਡ ਦੇ ਰਿਲੇਟਡ ਸਾਰਾ ਕੁਝ ਹੀ ਹੈ ਨਾ ਆਪਣੇ ਕੋਲ A to Z।
ਹਾਂਜੀ ਹਾਂਜੀ
ਤੇ ਕਰ ਲਓ ਜੀ ਵਿਜ਼ਿਟ, ਜਿੰਨਾ ਜਿੰਨਾ ਨੂੰ ਸ਼ੌਂਕ ਹੈ ਹੈਲਥੀ ਫਾਸਟ ਫੂਡ, ਠੀਕ ਹੈ, ਮਾੜਾ ਫੂਡ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ
ਪਹਿਲਾਂ ਕਹਿੰਦਾ ਪਨੀਰ ਪਨੂਰ ਚੀਜ਼ ਚੂਜ਼ ਫੁੱਲ ਪਾ ਕੇ ਦਿੰਦੇ ਆ ਇਹ।
ਹਾਂਜੀ,
ਲਓ ਜੀ, ਖੱਚ ਕੇ ਬਾਕੀ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਯਾਰ ਹਨਾ, ਕਿਉਂਕਿ ਬਾਈ ਦਾ ਵਧੀਆ ਕੰਮ ਹੈਗਾ, ਠੀਕ ਹੈ। ਤੇ ਬਾਈ ਖੁਦ ਹੀ ਮਿਹਨਤ ਕਰ ਰਹੇ ਹੋ ਤੁਸੀਂ ਹਨਾ।
ਬਾਕੀ ਹਾਂਜੀ, ਬਾਕੀ ਕੋਈ ਸ਼ੇਅਰ ਕਰਕੇ ਵੀ ਆਊਗਾ, ਉਹਦੇ ਉੱਤੇ ਵੀ ਡਿਸਕਾਊਂਟ ਦੇ ਦਿੰਦੇ ਹਾਂ ਜੀ ਤੁਹਾਡੇ।
ਹਾਂ, ਚਲੋ ਸ਼ੇਅਰ ਵਾਲਾ ਤਾਂ ਪਤਾ ਨਹੀਂ ਲੱਗਦਾ, ਆਪਾਂ ਇੱਕ ਚੀਜ਼ ਕਰ ਦੇਣਾ, ਜਿਹੜਾ ਆਪਣੇ ਚੈਨਲ ਦਾ ਨਾਮ ਲੈ ਲੂਗਾ ਜਾਂ ਪੇਜ ਦਾ ਨਾਮ ਲੈ ਲੂਗਾ ਕਿ ਬਾਈ ਉੱਥੇ ਵੀਡੀਓ ਦੇਖੀ ਤੇ ਸਾਨੂੰ ਡਿਸਕਾਊਂਟ ਚਾਹੀਦਾ, ਤਾਂ ਡਿਸਕਾਊਂਟ ਮਿਲ ਜੂਗਾ, ਪੱਕਾ ਮਿਲ ਜੂਗਾ।
ਹਾਂਜੀ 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 ਹਾਂਜੀ, ਕੋਈ ਡਿਸਕਾਊਂਟ ਮਿਲ ਜੂਗਾ ਜੀ।
ਕਰ ਦਿਓ ਵੀਡੀਓ ਸ਼ੇਅਰ ਤੇ ਉਰੇ ਆ ਕੇ ਦਿਖਾ ਜ਼ਰੂਰ ਦਿਓ, ਵੀਡੀਓ ਆ ਦੇਖੀ ਸੀ ਫੋਨ ਦੇ ਵਿੱਚ ਤੇ ਡਿਸਕਾਊਂਟ ਚਾਹੀਦਾ, ਠੀਕ ਹੈ। ਬਾਕੀ ਫੋਨ ਤੇ ਵੀ ਤੁਸੀਂ ਕਹਿ ਸਕਦੇ ਹੋ ਕਿ ਵੀ ਉੱਥੇ ਵੀਡੀਓ ਦੇਖੀ ਸੀ, ਡਿਸਕਾਊਂਟ ਕਿਵੇਂ ਮਿਲੂਗਾ ਹਨਾ।
ਹਾਂਜੀ।
ਤਾਂ thank you ਜੀ ਵੀਡੀਓ ਦੇਖਣ ਦੇ ਲਈ। ਬਾਕੀ ਆ ਜਿਓ ਜਿੰਨਾ ਮੇਰੇ।